A T bat, bat, bat means ਬੱਲਾ, bat means ਬੱਲਾ। M N O P Q
अंकल, मैं पहले भी पढ़ाती थी, जब 10वीं की, फिर मैं पढ़ाने लगी। सभी आ रहे हैं जी, जितने बच्चे लगे थे, बल्कि अब बढ़ रहे हैं, पहले कम थे, बढ़ रहे हैं।
कितने बच्चे हैं?
40 बच्चे हैं।
40 बच्चे हैं। क्या बोलते हैं माँ बाप? कोई पैसा लेते हो आप?
नहीं जी, बिल्कुल फ्री। कहते हैं जी पढ़ाओ, कह रहे अच्छे से पढ़ाओ, जितना हो उतना अच्छे से पढ़ाओ। है जी, खुश तो हैं। इनको मतलब सामान मिलता है, आके दे जाते हैं और खुश हो जाते हैं। कहते हैं चलो है, वो भी हम मेरे ऊपर गर्व करते हैं। कहते हैं बहुत अच्छा आगे बढ़ रही है, बहुत अच्छा और आगे बढ़ो। पैसा तो नहीं है जी, फिर भी पढ़ाते हैं सरकारी स्कूलों में, फिर भी पढ़ाते हैं। हाँ जी, पढ़ाना तो चाहिए, कम से कम 10 करा दे वही बहुत है बच्चों के लिए तो। आगे नहीं पढ़ा सकते तो मैं कहूँगी जी बस मुझे ना एक मतलब कि स्कूल जैसा होता है वो बना के दे दे जिसमें बच्चों को आराम से पढ़ा सकूँ।
क्या?
बारिश आती है छुट्टी करना पड़ता है शाम को, नहीं तो पानी लगती है, दिन में आते है तो उधर पढ़ाती हूँ। ठंडियों में तो ऊपर मतलब तिरपाल डाल के पढ़ाती हूँ।
ठंड में भी औखा है और गर्मी में भी
और बारिश में भी।
बारिश में बहुत ज़्यादा दिक्कत आती होगी।
हाँ जी, बारिश में बहुत दिक्कत आती है।
लड़की पर तो गर्व जी बढ़िया है जी, मेहनत करके पढ़ा रहा हूँ जी। 8-10 हज़ार के सैलरी कमाता हूँ, उसी में दो मुंडा है, एक कुड़ी है, उसको पढ़ाते हैं, जब जवाक से पढ़ाती है। 5:30 बजे से ट्यूशन जी 9 बजे तक रात ले पढ़ाती है, 7:30 बजे से लेके 9:30 बजे तक। मोहल्ले के लोग कहते हैं ठीक है पढ़ाती है, पढ़ाई जा शिक्षा देती है, देवे बढ़िया बात है। फ्री में पढ़ाती है, कोई जी पैसा वैसा नहीं है जी। नहीं, मेरे लिए तो जी बोझ नहीं है, भगवान है जी, जो पढ़ाती है शिक्षा देती है वो तो भगवान ही हुआ।
ਹਾਂਜੀ, ਜਿਵੇਂ ਕਿ ਤੁਸੀਂ ਦੇਖਿਆ ਸਾਰੇ ਬੱਚੇ ਪੜ੍ਹ ਰਹੇ ਹੈ। ਆਪਾਂ ਸਾਰਿਆਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ। ਕਈ ਸੰਸਥਾਵਾਂ ਨਾਲ ਲੱਗ ਕੇ ਇਹਨਾਂ ਨੂੰ, ਜਿਵੇਂ ਆਪਾਂ ਕਹਿੰਦੇ ਹਾਂ ਫ੍ਰੀ ਸਮਾਨ ਵੰਡਦੇ, ਉਹਨਾਂ ਦੀ ਥਾਂ 'ਤੇ ਇਹਨਾਂ ਨੂੰ ਪੜ੍ਹਨ ਲਿਖਣ ਦਾ ਸਮਾਨ, ਕਿਤਾਬਾਂ ਕਤੂਬਾਂ, ਪੈਨਸਲਾਂ ਵਗੈਰਾ ਦੇਣੀਆਂ ਚਾਹੀਦੀਆਂ, ਜਿਹਦੇ ਕਰਕੇ ਆਪਣਾ ਭਵਿੱਖ, ਆਉਣ ਵਾਲਾ ਭਵਿੱਖ ਹੈ ਜਿਹੜਾ, ਉਹ ਵਧੀਆ ਐਜੂਕੇਟ ਹੋਵੇ। ਜਿਵੇਂ ਇਹ ਗੁੜੀਆ ਹੈ, ਐਜੂਕੇਸ਼ਨ ਆਪਣੀ ਕਰ ਚੁੱਕੀ ਤਾਂ ਇਹੋ ਜਿਹੇ ਏਰੀਆ 'ਚ ਪੜ੍ਹਾ ਰਹੀ ਹੈ। ਇਹੋ ਜਿਹਾ ਕਾਰਜ ਹੋਰ ਹੋਣੇ ਚਾਹੀਦੇ ਨੇ ਜਿਹੜੇ ਸਲਮ ਏਰੀਆ 'ਚ ਹੈ, ਉਹ 'ਚ ਵੀ ਐਜੂਕੇਸ਼ਨ ਲੈਵਲ ਵਧੇ, ਜਿਹੜਾ ਆਪਣੇ ਇੰਡੀਆ 'ਚੋਂ ਪੋਵਰਟੀ ਹੈ ਉਹ ਹਟੇ, ਇਹ ਲੋਕ ਵੀ ਆਪਣੇ ਮਤਲਬ ਆਪਣੇ ਜਿਵੇਂ ਆਪਾਂ ਜਿੰਨੇ ਆ ਉਹ ਜਿਹੀ ਆਮ ਜ਼ਿੰਦਗੀ ਬਤੀਤ ਕਰ ਪਾਉਣ। ਜਿਵੇਂ ਇਹਨਾਂ ਨੂੰ ਖੁੱਲ੍ਹੇਆਮ ਪੜ੍ਹਨਾ ਪੈ ਰਿਹਾ, ਇਹੋ ਜਿਹੇ ਕੰਮ ਨਾ ਕਰਨਾ ਪਵੇ। ਲੋਕੀ ਜਿਵੇਂ ਕਰਦੇ ਨੇ ਕਿ ਆਹ ਕੰਮ ਕਰ ਰਹੇ ਹਾਂ ਅਸੀਂ ਜੀ, ਆਹ ਦਾਨ ਕਰਤਾ ਸੀ, ਉਹ ਪੁੰਨ ਕਰਤਾ। ਕਿਸੇ ਕੋਲ ਕੋਈ ਖਾਲੀ ਜਗ੍ਹਾ ਪਈ ਹੈ, ਉੱਥੇ ਉਹਨਾਂ ਨੂੰ ਜਗ੍ਹਾ ਦਿੱਤੀ ਜਾਵੇ ਕਿ ਇਹ ਬੱਚਿਆਂ ਨੂੰ ਪੜ੍ਹਾ ਸਕੇ। ਜਿਵੇਂ ਕੁੜੀ ਇੱਕ ਐਜੂਕੇਟ ਕਰ ਚੁੱਕੀ ਹੈ, ਇੱਕ ਵਧੀਆ ਆਪਣਾ ਸੰਸਾਰ ਨੂੰ ਅੱਗੇ ਤੋਰਨ ਵਾਲਾ ਕੰਮ ਕਰ ਰਹੀ ਹੈ, ਬੱਚਿਆਂ 'ਚ ਐਜੂਕੇਸ਼ਨ ਫੈਲਾ ਰਹੀ ਹੈ, ਉਵੇਂ ਕੋਈ ਕਿਸੇ ਭਾਈ ਬੰਧੂ ਕੋਲ ਕੋਈ ਜਗ੍ਹਾ ਹੋਵੇ, ਇਹਨੂੰ ਦੇਣੀ ਚਾਹੀਦੀ ਹੈ ਕਿ ਹਾਂ ਤੂੰ ਇੱਥੇ 2 ਘੰਟੇ ਲਾ ਕੇ ਇਹਨਾਂ ਨੂੰ ਪੜ੍ਹਾਇਆ ਕਰ। ਮਾੜਾ ਮੋਟਾ ਇਹਨਾਂ ਨੂੰ ਸਹੂਲਤ ਮਿਲਣੀ ਚਾਹੀਦੀ ਹੈ ਕਿਸੇ ਨਾ ਕਿਸੇ ਚੀਜ਼ ਦੀ।
ਹਾਂਜੀ, ਜਿਸ ਤਰ੍ਹਾਂ ਵੀਰ ਜੀ ਨੇ ਦੱਸਿਆ ਵੀ ਆਪਾਂ ਲੋਕ ਦਾਨ ਪੁੰਨ ਕਹਿੰਦੇ ਨੇ ਵੀ ਅਸੀਂ ਕਰਤਾ, ਚੌਲਾਂ ਦਾ ਭੰਡਾਰਾ ਜਾਂ ਕੋਈ ਹੋਰ ਵਗੈਰਾ ਦਾਨ ਪੁੰਨ ਕਰਦੇ ਨੇ। ਸਭ ਤੋਂ ਵੱਡੀ ਗੱਲ ਆ ਵੀ ਇਹ ਬੱਚਿਆਂ ਨੂੰ ਇੱਥੇ ਨਹੀਂ, ਹੋਰ ਵੀ ਜਿੱਥੇ ਕਿਤੇ ਬੱਚੇ ਕੋਈ ਪੜ੍ਹਦੇ ਆ, ਗਰੀਬ ਬੱਚਾ, ਉਹਦੀ ਹੈਲਪ, ਕਾਪੀਆਂ ਕਿਤਾਬਾਂ ਦਾ, ਇਹ ਇੱਕ ਦਾਨ ਪੁੰਨ ਦਾ ਹੀ ਕੰਮ ਹੈ ਵੀਰੇ। ਔਰ ਇਹਨਾਂ ਨੂੰ ਜਿਸ ਤਰ੍ਹਾਂ ਵੀ ਸੰਘਰਸ਼ ਇਹਨਾਂ ਤੋਂ ਹੀ ਸਿੱਖਦੇ ਹੈਗਾ ਬੰਦਾ ਕਰਨਾ। ਹੁਣ ਤਾਂ ਸਰਕਾਰ ਨੇ ਵੀ ਜਿਸ ਤਰ੍ਹਾਂ ਕੋਈ ਬਿਨਾਂ ਰਿਸ਼ਵਤ ਤੋਂ, ਸਾਰੇ ਕਾਸੇ ਤੋਂ ਬਿਨਾਂ ਪੜ੍ਹਾਈ ਆ। ਹੁਣ ਨੈਣੀਵਾਲ ਦੀ ਕੁੜੀ ਆ ਇੱਕ ਜਿਹੜੀ ਸਬ ਇੰਸਪੈਕਟਰ ਲੱਗੀ ਆ, ਜੱਜਾਂ ਦੀਆਂ ਭਰਤੀਆਂ ਹੋਈਆਂ ਨੇਗੀਆਂ ਬਿਨਾਂ ਸਿਫਾਰਸ਼ ਤੋਂ, ਸਾਰੇ ਮੈਰਿਟ ਦੇ ਆਧਾਰ ਤੇ, ਸਾਰੇ ਗਰੀਬ ਬੱਚੇ ਹੀ ਵਿੱਚ ਬਹੁਤ ਜ਼ਿਆਦਾ ਚੁਣੇ ਗਏ ਨੇਗੇ। ਉਹਨਾਂ ਦੇ ਵਿੱਚ ਕੋਈ ਇਸ ਤਰ੍ਹਾਂ ਨਹੀਂ ਹੈਗਾ ਵੀ ਜਿਹੜਾ ਕੋਈ ਵਧੀਆ ਸਕੂਲ ਦੇ ਵਿੱਚ ਪੜ੍ਹੂਗਾ ਵੀ ਉਹ ਵਧੀਆ ਐਜੂਕੇਸ਼ਨ ਪ੍ਰਾਪਤ ਕਰੂਗਾ, ਘਟੀਆ ਸਕੂਲ 'ਚ ਪੜ੍ਹੂਗਾ ਘਟੀਆ ਕਰੂਗਾ। ਸਾਡੇ ਹੀ ਬੱਚੇ, ਮੈਂ ਪਹਿਲਾਂ ਵੀ ਦੱਸਿਆ ਵੀ ਜਿਹੜੇ ਪੜ੍ਹਦੇ ਨੇਗੇ, ਇਹਨਾਂ ਨੂੰ ਸਿਰਫ ਬਾਹਲੀਆਂ ਜ਼ਿਆਦਾ ਸਕੂਲਾਂ ਦੇ ਵਿੱਚ ਫੀਸਾਂ ਨੇ ਜਿਹੜੀਆਂ ਜ਼ਿਆਦਾ ਸਿਰਫ ਟਾਈਆਂ ਹੀ ਲਾਉਣੀਆਂ ਆਉਂਦੀਆਂ ਨੇ, ਹੋਰ ਇਹ ਤੋਂ ਵੱਧ ਕੁਝ ਨਹੀਂ, ਜਾਂ ਕੱਪੜੇ ਬਸ, ਜਾਂ ਬ੍ਰਾਂਡ ਜਿਹੜਾ ਪਾਉਂਦੇ ਨੇਗੇ। ਇਹਨਾਂ ਨੂੰ ਪੜ੍ਹਾਈ ਦਾ ਸਕੂਲ ਸੁੱਕਾ ਹੀ ਸਿਰਫ ਸਕੂਲ ਦਾ 5-7% ਹੀ ਅਸਰ ਹੁੰਦਾ, 2-4%, ਉਦੋਂ ਕੋਈ ਜਿੱਦ ਨਹੀਂ। ਜਿਹਨੇ ਪੜ੍ਹਨਾ ਬੱਚੇ ਨੇ ਇੱਥੇ ਬੈਠ ਕੇ ਪੜ੍ਹ ਸਕਦਾ, ਸਰਕਾਰੀ ਸਕੂਲ ਦੇ ਵਿੱਚ ਵੀ ਯੋਗਤਾ ਪ੍ਰਾਪਤ ਕਰ ਸਕਦਾ। ਤੇ ਹੋਰ ਸੰਸਥਾਵਾਂ ਨੂੰ ਵੀ ਅਸੀਂ ਕਹਿੰਦੇ ਹਾਂ ਵੀ ਜਿਸ ਤਰ੍ਹਾਂ ਇਹਨਾਂ ਨੂੰ ਕਿਤੇ ਬੈਠਣ ਵਾਸਤੇ ਕਿਤੇ ਜਗ੍ਹਾ ਦਵਾਈ ਜਾਵੇ, ਇਹਨਾਂ ਨੂੰ ਸ਼ੈੱਡ ਪਾਇਆ ਜਾਵੇ। ਵਿਚਾਰੇ ਗਰਮੀ ਦੇ ਵਿੱਚ ਪੜ੍ਹ ਰਹੇ ਨੇ, ਪੱਖਾ ਲਾਇਆ ਇਹਨਾਂ ਦੇ ਫਾਦਰ ਸਾਹਿਬ ਲਾਉਂਦੇ ਨੇ ਕਿ ਕੁੜੀ ਨੂੰ। ਹੋਰ ਵੀ ਇਹਨੂੰ ਜਿਹੜਾ ਇੱਥੇ ਪੁਖਤਾ ਪ੍ਰਬੰਧ ਕਰਨੇ ਚਾਹੀਦੇ ਨੇ ਆਪਣੀ ਸੰਸਥਾ।